ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇਹਨਾਂ ਦਿਨਾਂ ਦੇ ਵਿੱਚ ਫਿਨਲੈਂਡ ਦੇ ਖੂਬ ਚਰਚੇ ਹੋ ਰਹੇ ਨੇ। ਫਿਨਲੈਂਡ ਇੱਕ ਅਜਿਹਾ ਮੁਲਕ ਹੈ, ਕਿਹਾ ਜਾਂਦਾ ਹੈ ਕਿ ਉਹ ਜਿਹੜਾ ਖੁਸ਼ ਮੁਲਕਾਂ ਦਾ ਇੰਡੈਕਸ ਹੈ, ਉਹਦੇ ਵਿੱਚ ਮੂਹਰਲੀ ਕਤਾਰ 'ਚ ਆਉਂਦਾ ਹੈ। ਪਰ ਭਾਰਤੀ ਵਿਦਿਆਰਥੀ ਲਗਾਤਾਰ ਫਿਨਲੈਂਡ ਬਾਰੇ ਸਵਾਲ ਪੁੱਛ ਰਹੇ ਨੇ। ਅੱਜਕੱਲ੍ਹ ਬਹੁਤ ਸਾਰੇ ਵਿਦਿਆਰਥੀ ਫਿਨਲੈਂਡ ਦੇ ਵਿੱਚ ਕੀ ਕੀ ਖਾਸ ਚੀਜ਼ਾਂ ਨੇ, ਉਹਦੇ ਬਾਰੇ ਜਾਣਨਾ ਸਮਝਣਾ ਚਾਹੁੰਦੇ ਨੇ। ਸਾਡੇ ਨਾਲ ਅਮਰਜੀਤ ਸਿੰਘ ਕੰਵਰ ਨੇ, ਜਿਹੜੇ ਕਿ ਫਿਨਲੈਂਡ ਨੂੰ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕਰਦੇ ਨੇ ਪਿਛਲੇ ਸਮਿਆਂ 'ਚ। ਔਰ ਫਿਨਲੈਂਡ ਦੇ ਬਾਰੇ ਇਹ ਵੀ ਕਿਹਾ ਜਾ ਰਿਹਾ ਕਿ ਦਸ ਪਲੱਸ ਦੋ ਪਾਸ ਬੱਚਾ Spouse ਦੇ ਨਾਲ ਉੱਥੇ ਜਾ ਸਕਦਾ ਹੈ ਤੇ ਉੱਥੇ Post Study Work Permit ਵੀ ਉਸ ਨੂੰ ਮਿਲਦਾ ਹੈ। ਫਿਨਲੈਂਡ ਦੇ ਵਿੱਚ ਅੱਜ ਹਾਲਾਤ ਉਸੇ ਤਰ੍ਹਾਂ ਦੇ ਦੱਸੇ ਜਾ ਰਹੇ ਨੇ ਪੜ੍ਹਾਈ ਔਰ ਕੰਮ ਦੇ, ਜਿਹੜੇ ਕੁਝ ਵਰ੍ਹੇ ਪਹਿਲਾਂ Canada ਦੇ ਵਿੱਚ ਸੀ। ਸੋ ਫਿਨਲੈਂਡ ਨੂੰ ਇੱਕ ਵਾਰ ਫੇਰ ਅਮਰਜੀਤ ਸਿੰਘ ਕੰਵਰ ਹੁਣਾਂ ਦੀ ਜ਼ੁਬਾਨੀ ਸਮਝਦੇ ਹਾਂ ਕਿ ਸਾਡੇ ਕਿਹੜੇ ਬੱਚੇ ਤੈਅ ਕਰਨ ਕਿ ਉਹ ਫਿਨਲੈਂਡ ਜਾਣਗੇ। ਸੋ ਭੇਡ ਚਾਲ 'ਚ ਨਹੀਂ ਪੈਣਾ, ਤਕਨੀਕੀ ਤੌਰ ਤੇ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ ਸਾਡੇ ਵਿਦਿਆਰਥੀਆਂ ਨੂੰ ਵੀ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, ਮੈਂ ਪਹਿਲਾਂ ਤਾਂ ਇਹ ਚਾਹੂੰਗਾ ਕਿ ਫਿਨਲੈਂਡ ਚੰਗੀ ਤਰ੍ਹਾਂ ਸਾਡੇ ਵਿਦਿਆਰਥੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਸਮਝ ਆਵੇ, ਤਾਂ ਕਿ ਕਿਸੇ ਕਨਫਿਊਜ਼ਨ 'ਚ ਨਾ ਲੋਕ ਰਹਿਣ, ਕਿਉਂਕਿ ਸਾਡੇ ਮੈਂ ਦੇਖਦਾ ਪੰਜਾਬ 'ਚ ਵੀ ਔਰ ਹੋਰ ਸੂਬਿਆਂ 'ਚ ਵੀ ਭੇਡ ਚਾਲ ਬਹੁਤ ਹੈ। ਜੇ ਸਾਰੇ Canada ਵਾਲੇ ਪਾਸੇ ਤੁਰੇ ਤੇ ਅੱਜ Canada 'ਚ ਦੇਖੋ ਕੀ ਸਥਿਤੀਆਂ ਨੇ। ਸੋ ਵਿਦਿਆਰਥੀ ਖਿੰਡ ਖਿੰਡ ਕੇ ਆਪਣੇ ਪ੍ਰੋਫਾਈਲ ਦੇ ਹਿਸਾਬ ਨਾਲ ਜਾਣ। ਫਿਨਲੈਂਡ ਕਿਹਨਾਂ ਵਿਦਿਆਰਥੀਆਂ ਲਈ ਇੱਕ ਚੰਗੀ ਆਪਸ਼ਨ ਬਣ ਸਕਦਾ ਹੈ, ਪੜ੍ਹਨ ਦੇ ਲਈ ਵੀ ਔਰ Part Time ਕੰਮ ਦੇ ਲਈ ਵੀ, ਔਰ ਅਗਰ ਉਹਨਾਂ ਨੇ ਸੈਟਲ ਹੋਣਾ ਹੈ ਤੇ ਕਿਸ ਤਰ੍ਹਾਂ ਦੀ ਸੰਭਾਵਨਾ ਹੈ?
ਦੇਖੋ ਡੱਲਾ ਜੀ, ਫਿਨਲੈਂਡ ਅਗਰ ਅੱਜ ਦੀ ਡੇਟ 'ਚ ਗੱਲ ਕਰੀਏ ਤੇ ਅਗਰ Rules ਰੈਗੂਲੇਸ਼ਨਸ ਦੇ ਹਿਸਾਬ ਨਾਲ ਮੈਂ ਗੱਲ ਕਰਾਂ, ਟੈਕਨੀਕਲ ਪੁਆਇੰਟ ਆਫ View ਨਾਲ ਗੱਲ ਕਰਾਂ, ਤਾਂ ਇਸ Time ਉਹਦੇ 'ਚ ਸਿਰਫ ਫਾਇਦਿਆਂ ਤੋਂ ਇਲਾਵਾ ਕੁਝ ਨਹੀਂਗਾ।
ਜੀ।
ਸਿਰਫ ਫਾਇਦੇ ਨੇ। ਫਾਇਦੇ ਕਿੱਦਾਂ ਕਿੱਦਾਂ ਦੇ ਨੇ? ਜਿਹੜੇ ਬੱਚਿਆਂ ਨੂੰ ਚਾਹੀਦੇ ਨੇ ਉਹ ਸਾਰੇ ਨੇ। ਵਿਦਆਊਟ ਆਈਲਟਸ ਜਾ ਸਕਦੇ ਹੋ। ਪਲੱਸ ਟੂ ਪਾਸ ਬੱਚਾ ਵੀ ਦਸ ਸਾਲ ਦੇ Gap ਨਾਲ ਜਾ ਸਕਦਾ ਹੈ।
ਅੱਛਾ, ਪਲੱਸ ਟੂ ਪਾਸ ਦਸ ਸਾਲ ਦਾ Gap.
ਪਰਿਵਾਰ ਜੀ ਬਿਲਕੁਲ, ਪਰਿਵਾਰ ਦੇ ਨਾਲ ਜਾ ਸਕਦਾ ਹੈ, ਪੂਰੀ ਫੈਮਿਲੀ ਜਾ ਸਕਦੀ ਹੈ। ਇੱਥੇ ਦੋ ਕੈਟਾਗਰੀਜ਼ ਦੀ ਆਪਸ਼ਨ ਵੀ ਮਿਲਦੀ ਆ, ਤੁਸੀਂ ਡਿਪਲੋਮਾ ਵੀ ਕਰ ਸਕਦੇ ਹੋ ਤੇ ਡਿਗਰੀਆਂ ਵੀ ਕਰ ਸਕਦੇ ਹੋ। ਬਟ ਇੱਥੇ ਡਿਪਲੋਮੇ ਮਹਿੰਗੇ ਨੇ ਤੇ ਡਿਗਰੀਆਂ ਸਸਤੀਆਂ ਨੇ।
ਜੀ।
ਠੀਕ ਹੈ ਨਹੀਂ? ਔਰ ਕੁਝ ਬੈਨੀਫਿਟ ਵੀ ਨੇ ਜਿਹੜੇ ਡਿਗਰੀਆਂ ਨਾਲ ਜੁੜੇ ਨੇ, ਡਿਪਲੋਮਿਆਂ ਨਾਲ ਨਹੀਂ ਜੁੜੇ। ਸੋ ਅੱਜ ਦੇ ਸਮੇਂ 'ਚ ਯੈਸ, ਇਹ ਇੱਕ ਬੈਸਟ ਕੰਟਰੀ ਹੈ, ਕਿਉਂਕਿ ਸਭ ਤੋਂ ਵੱਡਾ ਫਾਇਦਾ ਪਤਾ ਕੀ ਹੈ ਇੱਥੇ ਡੱਲਾ ਜੀ, ਜਿਹੜਾ ਹਜੇ ਲੋਕੀ ਸਮਝਦੇ ਨਹੀਂ, ਕਿ ਉਹੀ ਗੱਲ ਤੁਹਾਡੇ ਵਾਲੀ ਵੀ ਭੇਡ ਚਾਲ ਹੈ ਜਨਤਾ 'ਚ ਵੀ ਇੱਕ ਭੇਡ ਨੂੰ ਘੁਮਾ ਕੇ ਇੱਧਰ ਨੂੰ ਸੁੱਟ ਦੋ। ਮੈਂ ਇੱਕ ਵੀਡੀਓ ਦੇਖੀ ਸੀ ਨਹਿਰ 'ਚ, ਤੇ ਸਾਰੀਆਂ ਭੇਡਾਂ ਆਪੇ ਨਹਿਰ 'ਚ ਜਾਈ ਜਾਂਦੀਆਂ, ਉਹਨਾਂ ਨੂੰ ਕਹਿਣਾ ਹੀ ਨਹੀਂ ਪੈਂਦਾ ਵੀ ਤੁਸੀਂ ਕਿੱਧਰ ਨੂੰ ਜਾਣਾ। ਸੋ ਸਾਡੇ ਕਿਤੇ ਨਾ ਕਿਤੇ ਬੱਚੇ ਆ ਗਲਤੀਆਂ ਕਰਦੇ ਨੇ, ਮਾਂ ਪਿਓ ਨਾਲ ਰਲ ਕੇ ਕਰਦੇ ਨੇ। ਸਾਨੂੰ ਸਮਝਣਾ ਪਊਗਾ ਵੀ ਚੀਜ਼ਾਂ ਕੀ ਨੇ, ਅੱਜ ਦੇ ਸਮੇਂ ਦੀ ਕੀ ਡਿਮਾਂਡ ਹੈ, ਪੁਰਾਣੇ ਸਮੇਂ ਦੀ ਕੀ ਡਿਮਾਂਡ ਹੈ। ਅੱਜ ਤੋਂ ਪੰਜਾਹ ਸਾਲ ਪਹਿਲਾਂ ਸਾਡੇ ਫੋਰ ਫਾਦਰ ਫਾਦਰ ਚਾਦਰਾ ਲਾਉਂਦੇ ਸੀ, ਆਪਾਂ ਚਾਦਰਾ ਲਾ ਕੇ ਨਹੀਂ ਫਿਰ ਸਕਦੇ ਨਾ। ਅੱਜ ਦੇ ਸਮੇਂ ਦੀ ਡਿਮਾਂਡ ਹੋਰ ਹੋ ਗਈ, ਸੂਟਸ ਹੋ ਗਏ, ਡਰੈਸ ਕੋਡ ਹੋ ਗਏ, ਅੱਜ ਹੋਰ ਹੋ ਗਿਆ ਸਿਸਟਮ। ਸੋ ਇਹਨੂੰ ਆਹ ਫੋਲੋ ਕਰਨਾ ਹੈ। ਸੋ Canada ਆਪਣੇ ਸਮੇਂ ਨਾਲ ਸੀ, Australia ਆਪਣੇ ਸਮੇਂ ਨਾਲ ਸੀ, ਯੂਕੇ ਆਪਣੇ ਸਮੇਂ ਨਾਲ ਸੀ। ਅੱਜ ਦੇ ਸਮੇਂ ਦੇ ਵਿੱਚ ਫਿਨਲੈਂਡ ਇੱਕ ਬੈਸਟ ਆਪਸ਼ਨ ਨਿਕਲਿਆ। ਹੁਣ ਫਿਨਲੈਂਡ ਹੀ ਕਿਉਂ? ਫਿਨਲੈਂਡ ਦਾ ਹੁਣ ਵੱਡੇ ਫਾਇਦੇ ਦੱਸਦਾ ਜਿਹੜੇ ਨਾਨ ਟੈਕਨੀਕਲ ਆ। ਕਿਸੇ ਵੀ ਕੰਟਰੀ 'ਚ ਜਾਂਦੇ ਹੋ ਤੁਸੀਂ, ਉਸ ਕੰਟਰੀ ਦੇ ਰੂਲ ਐਂਡ ਰੈਗੂਲੇਸ਼ਨ ਦੇ ਪਾਬੰਦ ਹੋ ਜਾਂਦੇ ਹੋ। Canada 'ਚ ਗਏ ਬੱਚੇ ਅੱਜ ਧਰਨੇ ਲਾ ਰਹੇ ਨੇ ਕਿਉਂਕਿ ਉਹ Canada ਤੋਂ ਬਾਹਰ ਉਹਨਾਂ ਕੋਲ ਕੋਈ ਆਪਸ਼ਨ ਹੈ ਨਹੀਂ। ਫਿਨਲੈਂਡ ਦੇ ਵਿੱਚ ਜਿਹੜਾ ਵੀਜ਼ਾ ਤੁਹਾਨੂੰ ਮਿਲਿਆ, ਉਹ ਕੱਲਾ ਫਿਨਲੈਂਡ ਤੱਕ ਲਿਮਟਿਡ ਨਹੀਂਗਾ। ਤੁਹਾਡੇ ਕੋਲ ਉਨੱਤੀ ਕੰਟਰੀਆਂ ਆ ਜਾਂਦੀਆਂ ਨੇ ਇਹਦੇ ਵਿੱਚ, ਪੂਰਾ ਸ਼ੈਨੇਗਨ ਇਸ ਵੀਜ਼ੇ 'ਚ ਆ ਜਾਂਦਾ। ਹੁਣ ਇਹਦਾ ਫਾਇਦਾ ਕੀ ਹੁੰਦਾ? ਤੁਸੀਂ ਮੰਨ ਲਓ ਸਟੂਡੈਂਟ ਗਏ, ਤੁਸੀਂ ਜਰਮਨੀ, ਇਟਲੀ, ਫਰਾਂਸ ਕਿਤੇ ਵੀ ਬਾਅਦ ਚ ਘੁੰਮਣ ਜਾਂਦੇ ਹੋ, ਤੁਹਾਨੂੰ ਕੋਈ ਵੀਜ਼ਾ ਨਹੀਂ ਚਾਹੀਦਾ। ਉੱਥੇ ਜਾ ਕੇ ਤੁਹਾਡਾ ਕੋਈ ਲਿੰਕ ਅਪ ਬਣਿਆ ਜਾਂ ਤੁਸੀਂ ਕੋਈ Job ਅਪਲਾਈ ਕੀਤੀ, Job ਦੀ Offer ਮਿਲ ਗਈ, ਤਾਂ ਤੁਸੀਂ ਉਸ ਕੰਟਰੀ ਦਾ Work Permit ਲੈ ਕੇ ਉੱਥੇ ਜਾ ਸਕਦੇ ਹੋ। ਮਤਲਬ ਮਾੜੇ ਤੋਂ ਮਾੜੇ ਸਮੇਂ ਦੇ ਵਿੱਚ ਵੀ ਤੁਹਾਡੇ ਕੋਲ ਪੰਜਾਹ ਪਲੱਸ ਰੂਲ ਹੋਣਗੇ ਆਪਣੀ ਜ਼ਿੰਦਗੀ ਨੂੰ ਸੈਟਲ ਕਰਨ ਦੇ, ਤਾਂ ਯੂ ਟਰਨ ਵਾਲੀ ਤਾਂ ਸਿਚੁਏਸ਼ਨ ਹੀ ਹੈ ਨਹੀਂ, ਤੇ ਧਰਨੇ ਤਾਂ ਕਦੀ ਪੁਸ਼ਤਾਂ ਨੂੰ ਨਹੀਂ ਲਾਉਣੇ ਪੈਣੇ। ਸੋ ਆਹ ਵੱਡਾ ਬੈਨੀਫਿਟ ਹੈ, ਸਭ ਤੋਂ ਵੱਡਾ, ਕਿ ਤੁਹਾਨੂੰ ਇੱਕ ਵੀਜ਼ੇ 'ਚ ਉਨੱਤੀ ਕੰਟਰੀਆਂ ਮਿਲਦੀਆਂ ਨੇ, ਉਨੱਤੀ ਤਰ੍ਹਾਂ ਦੇ ਰੂਲ ਮਿਲਦੇ ਨੇ, ਉਨੱਤੀ ਤਰ੍ਹਾਂ ਦੀਆਂ ਰਿਲੈਕਸੇਸ਼ਨ ਮਿਲਦੀਆਂ ਨੇ, ਉਨੱਤੀ ਤਰ੍ਹਾਂ ਦੀਆਂ ਆਪਸ਼ਨਸ ਮਿਲਦੀਆਂ ਨੇ। ਸੋ ਫਿਨਲੈਂਡ ਦੇ ਵਿੱਚ ਇਸ Time ਪੜ੍ਹਾਈ ਦੇ ਮਾਮਲੇ 'ਚ, ਕਾਸਟ ਦੇ ਮਾਮਲੇ 'ਚ, ਖਰਚੇ ਦੇ ਮਾਮਲੇ 'ਚ ਸਭ ਤੋਂ ਘੱਟ ਹੈ। ਇਹਨਾਂ ਸਾਰੀਆਂ ਕੰਟਰੀਆਂ ਤੋਂ ਘੱਟ ਖਰਚਾ ਹੈ। ਯੂਕੇ ਨਾਲੋਂ ਵੀ ਘੱਟ ਹੈ, Canada ਨਾਲੋਂ ਅੱਧਾ ਰਹਿ ਜਾਂਦਾ ਹੈ, Australia ਨਾਲੋਂ ਘੱਟ ਰਹਿ ਜਾਂਦਾ ਹੈ, ਠੀਕ ਹੈ ਨਹੀਂ? ਸੋ University ਦੀਆਂ ਫੀਸਾਂ ਤੁਸੀਂ ਮੰਨੋਗੇ ਨਹੀਂ, ਨੌ ਨੌ ਹਜ਼ਾਰ ਯੂਰੋ 'ਚ ਨੇ, ਕਈਆਂ ਦੀਆਂ ਉਸ ਤੋਂ ਵੀ ਘੱਟ ਨੇ, ਬਟ ਉਹ Universities ਥੋੜ੍ਹੀਆਂ ਸਾਈਡ ਏਰੀਏ 'ਚ ਪੈਂਦੇ ਨੇ, ਸੋ ਅਸੀਂ ਹਜੇ ਉਹਨਾਂ ਨੂੰ ਪ੍ਰਮੋਟ ਨਹੀਂ ਕਰ ਰਹੇ। ਅਸੀਂ ਮੇਨ ਕਰ ਰਹੇ ਉਹਨਾਂ ਦੀਆਂ ਕੈਪੀਟਲ ਸਿਟੀਜ਼ ਨੂੰ ਪ੍ਰਮੋਟ, ਕਿਉਂਕਿ ਹਜੇ ਬੱਚਾ ਉੱਥੇ ਜਾਣਾ ਸ਼ੁਰੂ ਹੋਇਆ। ਜਿੱਦਾਂ ਜਿੱਦਾਂ ਬੱਚਾ ਜਾਏਗਾ, ਉਹ ਪੋਜ਼ਿਟਿਵਿਟੀ ਫੈਲਾਏਗਾ, ਫਿਰ ਹੌਲੀ ਹੌਲੀ ਬੱਚੇ ਦੂਜੇ ਸ਼ਹਿਰਾਂ ਵੱਲ ਨੂੰ ਰੁੱਖ ਕਰਨਗੇ। ਹਜੇ ਤੇ ਦੂਰ ਬੈਠਿਆਂ ਇੰਡੀਆ ਲੋਕਾਂ ਲਈ ਸਿਰਫ ਦਿੱਲੀ ਹੈ, ਉਹਨਾਂ ਨੂੰ ਨਹੀਂ ਪਤਾ ਵੀ ਜਲੰਧਰ, ਲੁਧਿਆਣੇ ਵੀ ਜ਼ਿੰਦਗੀ ਵੱਸਦੀ ਹੈ। ਸੋ ਇਦਾਂ ਹੀ ਇੱਥੋਂ ਬੱਚੇ ਨੂੰ ਅਸੀਂ ਕਿਸੇ ਹੋਰ ਸ਼ਹਿਰ ਭੇਜਾਂਗੇ, ਸ਼ਾਇਦ ਉਹਨੂੰ ਪਸੰਦ ਨਾ ਆਵੇ। ਸੋ ਮੇਨਲੀ ਕੈਪੀਟਲ ਦੀ ਫੀਸ ਮੈਂ ਦੱਸ ਰਿਹਾ ਕਿ ਇਹ ਨੌ ਹਜ਼ਾਰ, ਸਾਢੇ ਨੌ ਹਜ਼ਾਰ ਕੈਪੀਟਲ ਦੀ ਫੀਸ ਹੈ। ਅਗਰ ਆਪਾਂ ਦੂਜੇ ਸਿਟੀਜ਼ ਦੇ ਵਿੱਚ ਚਲੇ ਜਾਂਦੇ ਹਾਂ ਤਾਂ ਕਈ ਜਗ੍ਹਾ ਸਾਢੇ ਪੰਜ, ਛੇ ਹਜ਼ਾਰ ਯੂਰੋ ਤੱਕ ਵੀ ਫੀਸ University ਦੀ ਹੈਗੀ ਹੈ, ਮਤਲਬ ਕੁਝ ਵੀ ਨਹੀਂ ਗੀ ਮੈਂ ਕਹੂੰਗਾ। ਔਰ ਸਭ ਤੋਂ ਵੱਡਾ ਬੈਨੀਫੀਸ਼ੀਅਲ ਰੂਲ ਕੀ ਹੈ ਫਿਨਲੈਂਡ ਦਾ ਕਿ ਤੁਸੀਂ ਉੱਥੇ ਚਾਰ ਸਾਲ ਲੀਗਲ ਰਹਿੰਦੇ ਹੋ।
ਜੀ।
ਲੀਗਲ ਕਿ ਉਹ ਚਾਰ ਸਾਲ ਆਰਾਮ ਨਾਲ ਪੂਰੇ ਹੁੰਦੇ ਆ। ਅਗਰ ਤੁਸੀਂ ਗ੍ਰੈਜੂਏਸ਼ਨ ਕਰਨ ਗਏ ਹੋ, ਸਾਢੇ ਤਿੰਨ ਸਾਲ ਦਾ ਵੀਜ਼ਾ, ਫਿਰ ਦੋ ਸਾਲ ਦਾ Post study work visa, total ਸਾਢੇ ਪੰਜ ਸਾਲ ਦਾ ਹੋ ਗਿਆ, ਤੁਹਾਡੇ ਚਾਰ ਸਾਲ ਪੂਰੇ ਹੋ ਗਏ। ਤੁਸੀਂ ਮਾਸਟਰਸ ਕਰਨ ਜਾਂਦੇ ਹੋ, ਦੋ ਸਾਲ ਦੀ ਹੈ, ਦੋ ਸਾਲ ਦਾ ਹੀ Post study work visa ਹੈ, ਤੁਹਾਡੇ ਚਾਰ ਸਾਲ ਪੂਰੇ ਹੋ ਗਏ। ਫਿਨਲੈਂਡ ਦੀ ਰੂਲ ਬੁੱਕ ਆ ਕਹਿੰਦੀ ਹੈ, ਅਗਰ ਤੁਸੀਂ ਚਾਰ ਸਾਲ ਲੀਗਲ ਹੋ ਇਸ ਕੰਟਰੀ 'ਚ ਤਾਂ ਤੁਸੀਂ PR ਲੈ ਸਕਦੇ ਹੋ। ਫਿਰ PR ਲੈਣ ਲਈ ਤੁਹਾਨੂੰ ਕਿਸੇ ਲੈਂਗੁਏਜ ਟੈਸਟ ਨੂੰ ਦੇਣ ਦੀ ਲੋੜ ਨਹੀਂ।
ਤੁਹਾਨੂੰ P R language test ਤੋਂ ਬਿਨਾਂ ਮਿਲੂਗੀ। ਪਰ ਤੁਹਾਨੂੰ ਲੈਂਗੁਏਜ ਟੈਸਟ ਸਿਰਫ ਉਦੋਂ ਦੇਣਾ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੁਣ ਇੱਥੇ ਦੀ ਸਿਟੀਜ਼ਨਸ਼ਿਪ ਲੈਣੀ ਹੈ, ਮੇਰੇ ਕੋਲ ਇੱਥੇ ਦੇ VOTING right ਆ ਜਾਣ, ਫਿਰ ਤੁਹਾਨੂੰ ਉੱਧਰ ਦਾ ਲੈਂਗੁਏਜ ਟੈਸਟ ਕਲੀਅਰ ਕਰਨਾ। ਉਹਦੇ ਲਈ ਤੁਹਾਡੇ ਕੋਲ ਘੱਟੋ ਘੱਟ ਵੀ ਪੰਜ ਛੇ ਸਾਲ ਨੇ, ਓਨੇ ਚਿਰ 'ਚ ਵੈਸੇ ਹੀ ਤੁਹਾਨੂੰ ਭਾਸ਼ਾ ਆ ਜਾਣੀ ਹੈ। ਸੋ ਫਿਨਲੈਂਡ ਦੇ ਵਿੱਚ ਇਸ ਟਾਈਮ ਉਹ ਸਾਰੇ ਬੈਨੀਫਿਟ ਨੇ ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਹਜੇ ਚਾਹੀਦੇ ਨੇ। ਔਰ ਇਕੱਲਾ ਫਿਰ ਆਹ ਨਹੀਂ ਆ ਵੀ Canada ਬੱਚੇ ਗਏ, ਜ਼ਿਆਦਾ ਚਲੇ ਗਏ, Canada ਫਟ ਗਿਆ, ਠੀਕ ਹੈ ਜੀ, ਜਾਂ Australia ਫਟ ਗਿਆ। ਇੱਥੇ ਤੁਸੀਂ ਪੂਰੇ ਸ਼ੈਨਗਨ ਚੋਂ ਇੱਥੋਂ ਜਿਹੜਾ ਜਿਹੜਾ ਬੱਚਾ ਪਾਸ ਹੋਈ ਜਾਣਾ, ਜਿਹੜਾ ਜਿਹੜਾ PR ਲਈ ਜਾਣਾ ਜਾਂ ਜਿੰਨੇ ਜਿੰਨੇ ਵੀ Work Permit 'ਚ ਬਦਲ ਲੈਣਾ, ਜ਼ਰੂਰੀ ਨਹੀਂ ਹੈ ਸਾਰਿਆਂ ਨੇ ਫਿਨਲੈਂਡ 'ਚ ਰਹਿਣਾ। ਕਿਸੇ ਨੇ ਜਰਮਨੀ ਮੂਵ ਹੋ ਜਾਣਾ, ਕਿਸੇ ਨੇ ਇਟਲੀ ਹੋ ਜਾਣਾ, ਕਿਸੇ ਨੇ ਫਰਾਂਸ ਹੋ ਜਾਣਾ। ਮਤਲਬ ਉਨੱਤੀ ਕੰਟਰੀਆਂ ਦੇ ਵਿੱਚ ਬੱਚੇ ਨੇ ਕੰਜ਼ਿਊਮ ਹੋਣਾ। ਸੋ ਇੱਥੇ ਉਹ ਫਟਣ ਵਾਲੀ ਸਿਚੁਏਸ਼ਨ ਕਦੀ ਵੀ ਨਹੀਂ ਕ੍ਰੀਏਟ ਹੋਣੀ, ਠੀਕ ਹੈ ਜੀ। ਜਿਹੜੀ ਜੌਬਸ ਦੀ ਗੱਲ ਹੈ ਕਿ ਲੈਂਗੁਏਜ ਦੀ, ਭਾਸ਼ਾ ਦਾ ਫਰਕ ਹੈ, ਉਹ ਰਹੇਗਾ, ਲੇਕਿਨ ਉਹਦੇ ਵਿੱਚ ਵੀ ਇੱਕ ਖੂਬਸੂਰਤੀ ਇਹੀ ਹੈ, ਫਿਨਲੈਂਡ ਨੂੰ ਪ੍ਰਮੋਟ ਕਰਨਾ ਕਹਿ ਲਓ ਜਾਂ ਫਿਨਲੈਂਡ ਬੱਚਿਆਂ ਨੂੰ ਸਮਝਾਉਣ ਦਾ ਮੇਰਾ ਮਕਸਦ ਹੀ ਮੇਨ ਇਹੀ ਹੈ ਵੀ ਫਿਨਲੈਂਡ, ਸਵੀਡਨ, ਨਾਰਵੇ, ਡੈਨਮਾਰਕ, ਆਹ ਚਾਰ ਕੰਟਰੀਆਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਸੱਤਰ ਪਰਸੈਂਟ ਪਲੱਸ ਪਾਪੂਲੇਸ਼ਨ ਇੰਗਲਿਸ਼ ਬੋਲਦੀ ਤੇ ਸਮਝਦੀ ਹੈ। ਸੋ ਇੱਥੇ ਜਾ ਕੇ ਬੱਚਾ ਜਰਮਨੀ, ਇਟਲੀ, ਫਰਾਂਸ ਵਾਂਗੂ ਗੂੰਗਾ ਬੋਲਾ ਨਹੀਂ ਹੁੰਦਾ। ਉਹ ਆਪਣੀ ਗੱਲਬਾਤ ਕਰ ਸਕਦਾ, ਆਪਣੇ ਲਈ ਜੌਬਸ ਲੱਭ ਸਕਦਾ ਹੈ। ਇੰਗਲਿਸ਼ ਦੇ ਵਿੱਚ ਹੀ ਉਹਦੇ ਲਈ ਬਹੁਤੀਆਂ ਚੀਜ਼ਾਂ ਅਵੇਲੇਬਲ ਰਹਿਣਗੀਆਂ ਇਸ ਕੰਟਰੀ 'ਚ। ਸੋ ਇਹ ਇਸ ਟਾਈਮ ਇਹ ਕੰਟਰੀ ਸਭ ਤੋਂ ਬੈਨੀਫੀਸ਼ੀਅਲ ਹੈ। ਜਿਹਦੇ ਸਮਝ ਆਏਗੀ, ਉਹ Time ਨਾਲ ਪਹੁੰਚ ਜਾਣਗੇ। ਜਿਹੜੇ ਮੇਲਾ ਲੁੱਟਣ ਤੋਂ ਬਾਅਦ ਪਹੁੰਚਣਗੇ Canada, ਉਹ ਫਿਰ ਸ਼ਾਇਦ ਧਰਨੇ ਲਾਉਣ ਵਾਲੇ ਹਿਸਾਬ 'ਚ ਹੋ ਜਾਣਗੇ। ਬਟ ਜਿਹੜੇ ਵੀ ਬੱਚੇ ਪਹਿਲਾਂ ਗਏ ਨੇ ਕਿਸੇ ਵੀ ਕੰਟਰੀਆਂ ਦੇ ਵਿੱਚ, ਡੈਫੀਨੇਟਲੀ ਉਹਨਾਂ ਨੇ ਹੀ ਆਪਣੇ ਡੈਸਟੀਨੇਸ਼ਨ ਵੱਡੇ ਵੱਡੇ ਬਣਾਏ ਆ। ਜਿਹੜੇ Canada ਬੈਠੇ ਸਰਦਾਰ ਅੱਜ ਤੁਹਾਨੂੰ ਮਿਲੀਨੀਅਰ ਬਣੇ ਦਿਖ ਰਹੇ ਆ, ਉਹਨਾਂ ਨੂੰ ਪੁੱਛੋ ਕਿਹੜੇ ਵੀਜ਼ੇ ਤੇ ਆਏ ਸੀ। ਨੱਬੇ ਪਰਸੈਂਟ ਤਾਂ ਸਟੂਡੈਂਟ ਵੀਜ਼ੇ ਤੇ ਹੀ ਗਏ ਨੇ। ਤੁਸੀਂ ਪੁੱਛ ਲਓ ਜਿਹੜੇ ਇੰਗਲੈਂਡ ਬੈਠੇ ਨੇ, ਪੁੱਛ ਲਓ ਜਿਹੜੇ Australia ਬੈਠੇ ਨੇ, ਉਹ ਕਿਹੜੇ ਵੀਜ਼ਿਆਂ ਤੇ ਗਏ ਸੀ। ਉਸ Time ਗਏ ਸੀ ਜਦੋਂ ਉਹਨਾਂ ਨੂੰ ਉੱਥੇ ਕੋਈ ਵੀ ਨਹੀਂ ਸੀ ਜਾਣਦਾ, ਉਹਨਾਂ ਨੂੰ ਪਤਾ ਵੀ ਨਹੀਂ ਸੀ ਘਰ ਕਿੱਦਾਂ ਲੈਣਾ, Job ਕਿੱਦਾਂ ਲੈਣੀ ਹੈ। ਅੱਜ ਤਾਂ ਜਿਹੜਾ ਜਾਣ ਡਿਆ, ਉਹਦਾ ਮਾਮਾ ਉੱਥੇ ਹੈ, ਕਿਸੇ ਦਾ ਤਾਇਆ ਉੱਥੇ ਹੈ, ਕਿਸੇ ਦਾ ਚਾਚਾ ਉੱਥੇ ਹੈ। ਸੋ ਜਿਹੜੇ ਪਹਿਲਾਂ ਗਏ ਸੀ, ਉਹੀ ਆਪਣੇ ਆਪ ਨੂੰ ਕੁਝ ਬਣਾ ਸਕੇ, ਕਿਉਂਕਿ ਉਦੋਂ ਮੌਕੇ, ਓਪਰਚੁਨਿਟੀਆਂ ਉੱਥੇ ਪਈਆਂ ਸੀ।
ਥੋੜੇ ਬਹੁਤੇ ਬੱਚੇ Indian ਹੈ ਜੀ ਫਿਨਲੈਂਡ ਦੇ ਵਿੱਚ ਵੀ?
ਬਿਲਕੁਲ ਹੈਗੇ ਨੇ, ਬਿਲਕੁਲ ਹੈਗੇ ਨੇ। ਤੁਸੀਂ ਨੈਟ ਤੇ ਜਾਓ ਜਾਂ ਸੇ YouTube ਤੇ ਜਾਓ, ਫਿਨਲੈਂਡ ਸਟੂਡੈਂਟ ਸਰਚ ਕਰੋ, ਤੁਹਾਨੂੰ ਬਹੁਤ ਸਾਰੇ ਆਪਣੇ ਕਪਲ, ਅੱਜ ਦੀ ਡੇਟ 'ਚ ਜਿਹੜਾ ਕਪਲ ਵੀਜ਼ਾ ਹੈ, ਲਾਈਕ ਫੈਮਲੀਜ਼ ਵਾਲੇ ਨੇ ਜਿਹੜੇ, ਉਹਨਾਂ ਕੋਲ ਕੋਈ ਆਪਸ਼ਨ ਨਹੀਂ ਰਹਿ ਗਈ ਫਿਨਲੈਂਡ ਤੋਂ ਇਲਾਵਾ। ਨਾ ਉਹਨਾਂ ਨੂੰ ਅੱਜ ਦੀ ਡੇਟ 'ਚ Canada ਲੈ ਕੇ ਜਾਵੇ, ਨਾ ਉਹਨਾਂ ਨੂੰ Australia ਲੈ ਕੇ ਜਾਵੇ, ਨਾ ਚੱਜ ਨਾਲ ਯੂਕੇ ਲੈ ਕੇ ਜਾਵੇ, ਨਾ ਯੂ ਐਸ ਲੈ ਕੇ ਜਾਵੇ, ਉਹਨਾਂ ਨੇ ਕਿੱਥੇ ਜਾਣਾ? ਉਹ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ Spouse ਕੇਸ ਹੀ ਫਿਨਲੈਂਡ। ਮਤਲਬ ਹੈ ਜਨਵਰੀ ਇਨਟੇਕ ਵੀ ਮੇਰੇ ਕੋਲ ਨਾ ਨਾ ਕਰਦੇ ਸੱਤਰ ਤੋਂ ਅੱਸੀ ਕੇਸ ਸਿਰਫ Spouse ਵਾਲੇ ਨੇ ਫਿਨਲੈਂਡ ਦੇ। ਸੋ Spouse ਦਾ ਤੇ ਬੇਸਿਕਲੀ ਇਹ ਗੜ੍ਹ ਬਣ ਗਿਆ ਔਰ ਆਉਣ ਵਾਲਾ ਸਮਾਂ ਵੀ ਇੱਥੇ ਜ਼ਬਰਦਸਤ ਰਹਿਣ ਵਾਲਾ।
ਗੜ ਬਣ ਕੇ।
ਕੋਈ ਕਿਸੇ ਤਰ੍ਹਾਂ ਦੇ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਰਸਤਿਆਂ ਤੇ ਤੁਰੋਗੇ, ਪੈੜਾਂ ਬਣਨਗੀਆਂ, ਰਾਹ ਬਣਨਗੇ, ਸਭ ਕੁਝ ਹੋਏਗਾ।
ਅਫੋਰਡੇਬਲ ਹੈ ਜੀ ਫਿਨਲੈਂਡ?
ਡੈਫੀਨਿਟਲੀ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਫੀਸਾਂ ਜਿਹੜੀਆਂ ਨੇ University ਦੀਆਂ ਬਹੁਤ ਘੱਟ ਨੇ, ਬਟ ਡਿਪੈਂਡ ਹੈ ਕਿਹੜਾ ਬੱਚਾ University ਜਾ ਸਕਦਾ, ਕਿਉਂਕਿ University ਜਾਣ ਲਈ ਤੁਹਾਡੇ ਕੋਲ ਆਈਲੈਟਸ ਛੇ ਓਵਰਆਲ ਪੰਜ ਪੁਆਇੰਟ ਪੰਜ ਜਾਂ ਪੀਟੀਈ ਸਕੋਰ ਚਾਹੀਦਾ। ਜੇ ਵਿਦਆਊਟ ਆਈਲੈਟਸ ਹੋ, ਫਿਰ ਤੁਹਾਨੂੰ ਇੱਕ ਸਾਲ ਡਿਪਲੋਮਾ, ਫਿਰ ਡਿਪਲੋਮੇ ਤੋਂ ਬਾਅਦ ਤੁਸੀਂ University ਵੀ ਜਾ ਸਕਦੇ ਹੋ ਜਾਂ ਕਿਸੇ ਵੀ ਸ਼ੈਨਗਨ ਕੰਟਰੀ 'ਚ ਆਪਣਾ Work Permit ਲੈ ਕੇ ਵੀ ਆਪਣੀ ਸੈਟਲਮੈਂਟ ਲੈ ਸਕਦੇ।
ਜੀ ਚਲੋ, thank you so much. So Finland ਦੇ ਆਲੇ ਦੁਆਲੇ ਬਹੁਤ ਮਹੱਤਵਪੂਰਨ ਗੱਲਾਂ ਅਮਰਜੀਤ ਸਿੰਘ ਕੰਵਰ ਉਹਨਾਂ ਨੇ ਸਾਨੂੰ ਦੱਸੀਆਂ ਨੇ। ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਇਹ ਨੰਬਰ ਸਕਰੀਨ ਤੇ ਆ ਰਿਹਾ ਹੈ। ਕੰਵਰ ਸਾਹਿਬ ਨਾਲ ਜਾਂ ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ, ਕੋਈ ਕਲੈਰਿਟੀ ਚਾਹੀਦੀ, ਕੋਈ ਕਨਫਿਊਜ਼ਨ ਆ, ਉਹਨੂੰ ਦੂਰ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।